ਇਵੇਂ ਤੁਸੀਂ ਸਾਹਮਣੇ ਭੈਣ ਦੀਆਂ ਫੋਟੋਆਂ ਲੱਗੀਆਂ ਦੇਖਦੇ ਹੋ। ਰੂਹੀ ਭੈਣ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਲੈ ਕੇ ਆਏ ਸੀ। ਇਹ ਭੈਣ ਨੂੰ 22-23 ਸਾਲਾਂ ਤੋਂ ਘਟੀਆ ਲੋਕ ਕੱਪੜੇ ਵੀ ਨਹੀਂ ਸੀ ਪਾਉਣ ਦਿੰਦੇ।
इंसानियत देखने को मिलेगी, कैसे कैसे लोग हैं वो देखने को मिलेगा और आखिर लाइफ में क्या क्या हो सकता है।
ਜਿਹਦਾ ਵੀ ਇਹ ਬਾਪੂ ਬੈਠੇ ਆ ਬਲਬੀਰ ਸਿੰਘ ਜੀ, ਇਹਨਾਂ ਨੂੰ ਅਸੀਂ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰੋਂ ਲੈ ਕੇ ਆਏ ਸੀ। ਇਹਨਾਂ ਦੇ ਪੈਰ 'ਚ ਕੀੜੇ ਪਏ ਹੋਏ ਸੀ। ਹੁਣ ਇਹ ਬਾਪੂ ਜੀ ਠੀਕ ਨੇ ਬਿਲਕੁਲ, ਪਰਮਾਤਮਾ ਦੀ ਕਿਰਪਾ ਹੀ ਹੁਣ ਸਾਡੇ ਨਾਲ ਸੇਵਾ ਕਰਵਾਉਂਦੇ ਨੇ। ਉਹ ਆਪਾਂ ਨਹੀਂ ਸੋਚ ਸਕਦੇ, ਉਹ ਇਹਨਾਂ ਨੇ ਹੰਢਾਇਆ ਹੋਇਆ। ਵੀ ਇਹਨਾਂ ਦੇ ਮਗਰ ਤੁਸੀਂ ਬਾਪੂ ਆਉਂਦੇ ਦੇਖਦੇ ਹੋ, ਬਾਪੂ ਭਗਤ ਸਿੰਘ ਜੀ ਦਾਖੇ ਪਿੰਡ ਤੋਂ ਗੁਲਾਮ ਛਡਾ ਕੇ ਲੈ ਕੇ ਆਏ ਸੀ ਇਹ ਬਾਪੂ ਜੀ ਨੂੰ। ਬਾਪੂ ਪਹਿਲਾਂ ਹੇਰਾਂ ਪਿੰਡ ਗੁਲਾਮ ਰਹੇ 28-30 ਸਾਲ। ਉਹ ਬੰਦੇ ਨੇ ਡੰਗਰ ਬੱਚਾ ਵੇਚਤਾ, ਬਾਹਰਲਾ ਲਾਤਾ ਆਪਦਾ। ਉਹਨੇ ਲਾਸਟ ਟਾਈਮ ਆਪਣੇ ਸਾਡੂ ਨੂੰ ਦੇਤਾ ਵੀ ਲੈ ਭਾਈ, ਮੈਂ ਜਿੰਨਾ ਕੰਮ ਕਰਾਉਣਾ ਸੀ ਕਰਾ ਲਿਆ, ਹੁਣ ਤੂੰ ਕਰਾ ਲਾ। ਫਿਰ ਬਾਪੂ 24-25 ਸਾਲ ਦਾਖੇ ਪਿੰਡ ਗੁਲਾਮ ਰਹੇ। ਬਾਪੂ ਜੀ ਦੀ ਸਾਰੀ ਜ਼ਿੰਦਗੀ ਉਹ ਗੁਲਾਮੀ 'ਚ ਲੰਘ ਗਈ।
तो अभी हम आगे हॉस्पिटल की तरफ चल रहे हैं। यहाँ की दास्तां सुनकर कहीं ना कहीं एक अलग ही दर्द देखने को मिलता है।
ਉਹ ਮਾਤਾ ਬੈਠੇ ਦੇਖਦੇ ਹੋ ਤੁਸੀਂ, ਉਹ ਮਾਤਾ ਸ਼ਿਮਲਾ ਦੇਵੀ ਆ, ਢੰਡਰੀਆਂ ਪਿੰਡ ਤੋਂ ਲੈ ਕੇ ਆਏ ਸੀ। ਉਹ ਲਿਖਿਆ ਦੇਖੋ ਸ਼ਿਮਲਾ ਦੇਵੀ। ਇਹ ਮਾਤਾ ਸੋਹਣੀ ਸੇਠ ਦੀ ਨੂੰਹ ਸੀ। 100 ਪਿੰਡਾਂ ਦੀ ਹਾੜੀ ਸੋਹਣੀ ਕਣਕ ਝੋਨਾ ਖਰੀਦਦੇ ਹੁੰਦੇ ਸੀ। ਜਦੋਂ ਇਹ ਬੇਬੇ ਦਾ, ਉਸ ਸਮਿਆਂ ਦੀ ਬੇਬੇ +2 ਪਾਸ ਆ, ਜਦੋਂ ਇਹ ਬੇਬੇ ਦਾ ਵਿਆਹ ਹੋਇਆ ਸੀ ਸੋਨੇ ਦੀ ਗੜਵੀ 'ਚ ਪਾਣੀ ਵਾਰਨਾ ਹੋਇਆ ਸੀ, ਹਨਾ। ਤੇ ਇਹ ਮਾਤਾ ਹੀ ਆਪਣਾ ਸਾਰਾ ਕਾਰੋਬਾਰ, ਕੱਪੜੇ ਦਾ ਵਪਾਰ ਸੀ ਬਹੁਤ ਵੱਡਾ ਇਹਨਾਂ ਦਾ, ਆੜਤ ਦਾ ਕੰਮ ਸੀ, 100 ਪਿੰਡਾਂ ਦੀ ਆੜਤ ਸੀ ਇਹਨਾਂ ਕੋਲੇ। ਜਦੋਂ ਅਸੀਂ ਬੇਬੇ ਨੂੰ ਲੈ ਕੇ ਆਏ, ਬੇਬੇ 12 ਸਾਲਾਂ ਤੋਂ ਮੰਜੇ ਤੇ ਬੈਠੀ ਸੀ, ਇੰਨੇ ਇੰਨੇ ਪਾਵੇ ਟਾਇਲਟ 'ਚ ਗੁੱਬੇ ਹੋਏ ਸੀ। ਕਿਰਪਾ ਕਰੀ ਲੈ ਕੇ ਆਏ। ਹਜੇ ਵੀ ਇਹ ਮਾਤਾ ਕਰੋੜਾਂ ਦੀ ਮਾਲਕਣ ਆ, ਜ਼ਮੀਨਾਂ, ਦੁਕਾਨਾਂ, ਹਵੇਲੀ ਉਹ ਤਾਂ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਨੇ ਸਾਂਭ ਲਏ, ਪਰ ਬੇਬੇ ਨਹੀਂ ਬਾਈ ਕਿਸੇ ਨੇ ਸਾਂਭੀ। ਬੇਬੇ ਵਿਚਾਰੀ ਉਹੀ ਨਰਕ ਭਰਿਆ ਜੀਵਨ ਬਤੀਤ ਕਰਦੀ ਸੀ। ਆਪਣੇ ਆਪ ਭੈਣ ਪਈ ਆ ਜਗਦੀਪ ਕੌਰ ਮਾਲੇ ਤੋਂ, MA BEd BTech TET pass ਕਰਿਆ, PhD ਹੈ ਇਹ ਭੈਣ। ਤੇ ਮੰਮੀ ਡੈਡੀ ਹੈੱਡ ਮਾਸਟਰ retired ਸੀ। ਇਹ ਭੈਣ ਹੁਣ ਸਾਡੇ ਨਾਲ ਸੇਵਾ ਕਰਾਉਂਦੀ ਆ। 2021 ਦੇ ਵਿੱਚ 2 ਅਕਤੂਬਰ ਨੂੰ ਅਸੀਂ ਭੈਣ ਨੂੰ ਲੈ ਕੇ ਆਏ ਸੀਗੇ। ਉਹ ਸਾਹਮਣੇ ਮਾਤਾ ਦੇਖਦੇ ਹੋ, ਮਾਤਾ ਬਲਵਿੰਦਰ ਕੌਰ ਬੇਨੜੇ ਵਾਲੀ, ਜਿਹੜੀ ਬੇਬੇ ਕਹਿੰਦੀ ਸੀ ਮੈਨੂੰ ਮੇਰਾ ਪੁੱਤ ਕੁੱਟਦਾ ਮਾਰਦਾ ਵਾ, ਉਹ ਮਾਤਾ ਜੀ ਨੇ।
राम राम, नमस्कार, सत श्री अकाल। अभी हम मौजूद हैं Manukhta Di Sewa ਸਭ ਤੋਂ ਵੱਢੀ ਸੇਵਾ। यहाँ पर अभी आपको दिखाएंगे कि यहाँ पर एक बोर्ड लगा है, ਸੁਪਨਿਆਂ ਦੇ ਘਰ।
यहाँ पर आपको इंसानियत देखने को मिलेगी, कैसे कैसे लोग हैं वो देखने को मिलेगा, और आखिर लाइफ में क्या क्या हो सकता है, ये सब कुछ आपको दिखाएंगे इस वीडियो में। आइए चलते हैं।
ਇਹ ਆਪਣੇ ਪਰਿਵਾਰ ਦੀ Manukhta Di Sewa Society ਪਰਿਵਾਰ ਦੀ ਸ਼ੁਰੂਆਤੀ ਦੌਰ ਦੀਆਂ ਫੋਟੋ ਨੇ। ਇਹ ਵੀਰ ਆ ਅਰੁਣ ਕੁਮਾਰ ਸ਼ੁਕਲਾ। ਇਹ ਵੀਰ ਉੱਥੇ ਢਾਬੇ 'ਤੇ, ਦਿੱਲੀ ਰੋਡ 'ਤੇ ਢਾਬਾ ਸੀ ਆਪਣਾ, ਉੱਥੇ ਆ ਕੇ ਡਿੱਗਿਆ ਸੀ। ਇਹ ਵੀਰ ਨੂੰ ਚੱਕ ਕੇ ਲਿਆਂਦਾ, ਛਾਵੇਂ ਬਿਠਾਇਆ, ਪ੍ਰਸ਼ਾਦਾ ਪਾਣੀ ਛਕਾਇਆ, ਇਸ਼ਨਾਨ ਪਾਣੀ ਕਰਾਤਾ। ਤਾਂ ਇਹ ਵੀਰ ਦਾ ਫੇਸਬੁੱਕ 'ਤੇ ਬਾਈ ਜੀ ਨੇ ਫੋਟੋਆਂ ਪਾਤੀਆਂ ਵੀ ਅੱਜ ਇੱਕ ਵੀਰ ਦਾ ਸਾਨੂੰ ਇਸ਼ਨਾਨ ਪਾਣੀ ਕਰਾਉਣਾ ਅਤੇ ਥੋੜ੍ਹੀ ਜਿਹੀ ਸੇਵਾ ਕਰਨ ਨਾਲ ਬਹੁਤ ਚੰਗਾ ਮਹਿਸੂਸ ਹੋਇਆ, ਚੰਗਾ ਲੱਗਿਆ, ਵੀ ਜੇ ਕੋਈ ਵੀਰ ਭੈਣ ਭਰਾ ਇਹਨੂੰ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ। ਤਾਂ ਇਹਦੇ ਵੀਰ ਦਾ ਸਾਡੇ ਨਾਲ ਸੰਪਰਕ ਹੋਇਆ, ਉਹਦੇ ਭਰਾ ਦਾ ਦੁੱਗਰੀ ਫੇਸ 1 ਰਹਿੰਦਾ ਸੀ। ਤਾਂ ਉਹ ਆਇਆ, ਮਿਲਿਆ, ਮਿਲ ਕੇ ਉਹ ਕਹਿੰਦਾ ਜੀ ਮਾਫੀ ਚਾਹੁੰਦਾ, ਮੈਂ ਇਹਨੂੰ ਨਹੀਂ ਰੱਖ ਸਕਦਾ। ਉਹ ਕਹਿੰਦਾ ਮੈਂ ਅਤੇ ਮੇਰੀ ਵਾਈਫ ਦੋਨੇ PWD department 'ਚ ਜੋਬ ਕਰਦੇ ਹਾਂ। ਫਿਰ ਉਹ ਇਹਨੂੰ ਨਹੀਂ ਲੈ ਕੇ ਗਏ। ਉਸ ਤੋਂ ਬਾਅਦ 'ਚ ਥੱਲੇ ਬਾਪੂ ਕੇਸਰ ਸਿੰਘ ਧਾਲੀਵਾਲ ਚੌਂਕੀ ਮਾਨਾ ਪਿੰਡ ਤੋਂ ਲੈ ਕੇ ਆਏ ਸੀ। ਸਭ ਤੋਂ ਪਹਿਲੇ ਬੰਦੇ ਜਿਨ੍ਹਾਂ ਨੂੰ ਅਸੀਂ ਲੈਣ ਗਏ ਸੀ, ਸਭ ਤੋਂ ਪਹਿਲੇ ਬੰਦੇ ਜੇ ਕਿਸੇ ਦੇ ਅਸੀਂ ਫਸਟ ਟਾਈਮ ਕੀੜਾ ਕੱਢਿਆ ਸੀ, ਬਾਪੂ ਕੇਸਰ ਸਿੰਘ ਧਾਲੀਵਾਲ। ਇਹ ਸਾਡੇ ਪਰਿਵਾਰ ਦੀ ਗਰੁੱਪ ਫੋਟੋ, ਜਿਸ ਦਿਨ ਅਸੀਂ ਢਾਬੇ ਤੋਂ ਬਾਰਨਹਾੜੇ ਪਿੰਡ ਸ਼ਿਫਟ ਹੋਏ ਸੀ। ਜਿਵੇਂ ਕਈ ਵਾਰੀ ਉੱਥੇ ਸਾਡੇ ਕੋਲੇ ਢਾਬੇ ਦੇ ਉੱਤੇ ਇੱਦਾਂ ਦੀ ਵੀ ਸਿਚੁਏਸ਼ਨ ਆਈ, ਜਦੋਂ ਬਜ਼ੁਰਗ ਚੱਕ ਕੇ ਲੈ ਕੇ ਆਉਂਦੇ ਸੀ, ਢਾਬੇ ਦੇ ਕਰਿੰਦੇ ਚਲੇ ਜਾਂਦੇ ਸੀ ਜਾਂ ਨਹੀਂ ਸੀ ਰੋਟੀ ਦਿੰਦੇ, ਸਾਨੂੰ ਬਾਈ ਜੀ ਆਪ ਪ੍ਰਸ਼ਾਦਾ ਲਾ ਕੇ ਖਵਾਉਂਦੇ ਰਹੇ ਆ। ਇਹ ਸਾਡੇ ਪਰਿਵਾਰ ਦੀਆਂ ਢਾਬੇ ਦੇ ਉੱਤੇ ਸੇਵਾ ਕਰਦਿਆਂ ਦੀਆਂ ਫੋਟੋਆਂ ਨੇ। ਇਹ ਜਿਹੜਾ ਆ ਗਿਆ ਥਰਡ ਬੋਰਡ ਆ ਗਿਆ, ਇਹ ਸਾਡੀ ਜਦੋਂ ਅਸੀਂ ਬਾਰਨਹਾੜੇ ਪਿੰਡ ਸ਼ਿਫਟ ਹੋਏ ਸੀਗੇ, ਤਕਰੀਬਨ ਅਸੀਂ 2 ਸਾਲ ਉੱਥੇ ਤੰਬੂਆਂ ਦੇ ਵਿੱਚ ਰਹੇ ਹਾਂ। ਇਹ ਉੱਥੋਂ ਦੀਆਂ ਫੋਟੋ ਨੇ। ਇਹ ਸਾਡੇ ਪਰਿਵਾਰ ਦੀ ਯੋਗਾ ਕਰਦਿਆਂ ਦੀ ਫੋਟੋ ਆ, ਗਰੁੱਪ ਫੋਟੋ। ਜਿਵੇਂ ਇੱਥੇ ਆਪਣੇ ਸੰਸਥਾ ਦੇ ਵਿੱਚ ਯੋਗਾ ਦੀਆਂ ਕਲਾਸਾਂ ਲੱਗਦੀਆਂ ਨੇ ਸਵੇਰੇ ਸਾਝਰੇ ਡੇਲੀ। ਇਹ ਆਪਣੀ ਸੰਸਥਾ ਦੀ ਉਹ ਜਿਹੜੀ ਸਾਹਮਣੇ ਤੁਸੀਂ ਨਵੀਂ ਬਣਦੀ ਬਿਲਡਿੰਗ ਦੇਖ ਰਹੇ ਹੋ, ਉਸ ਤੋਂ ਬਣਨ ਦੀ ਪਹਿਲਾਂ ਦੀ ਉੱਪਰੋਂ ਲਈ ਗਈ ਹੋਈ ਡਰੋਨ ਨਾਲ ਫੋਟੋ ਆ। ਅਤੇ ਇਹ ਆਪਣੇ ਪਰਿਵਾਰ ਦੀ 2020 ਦੀ ਗਰੁੱਪ ਫੋਟੋ ਆ ਜੀ। ਜਿਹੜੀ ਉਹ ਸਾਹਮਣੇ ਤੁਸੀਂ ਨਵੀਂ ਬਣਦੀ ਬਿਲਡਿੰਗ ਦੇਖ ਰਹੇ ਹੋ, ਉਹ ਸੁਪਨਿਆਂ ਦੇ ਘਰ ਦੀ ਬਿਲਡਿੰਗ ਇਸ ਤਰ੍ਹਾਂ ਦੀ ਬਣਦੀ ਆ ਜੀ। ਆਹ ਤੁਸੀਂ ਦੇਖਦੇ ਹੋ ਨਾ, ਇਸ ਤਰ੍ਹਾਂ ਦੀ ਬਣਦੀ ਆ। ਇਸ ਨਵੀਂ ਬਿਲਡਿੰਗ ਦਾ ਨੀਂਹ ਪੱਥਰ ਆ ਜਿਹੜਾ, ਉਹ ਬਾਈ ਜੀ ਦੇ ਮਾਤਾ ਜੀ, ਮਾਤਾ ਸੁਖਦਰਸ਼ਨ ਕੌਰ, ਅਰੁਣ ਕੁਮਾਰ ਸ਼ੁਕਲਾ, ਬਾਪੂ ਕੇਸਰ ਸਿੰਘ ਧਾਲੀਵਾਲ, ਬਾਪੂ ਗੋਪਾਲ, ਬਾਪੂ ਰਮੇਸ਼ ਚੰਦ ਸ਼ਰਮਾ, ਇਹਨਾਂ 5 ਜਾਣਿਆਂ ਨੇ ਰੱਖਿਆ ਇਸ ਸੁਪਨਿਆਂ ਦੇ ਘਰ ਦੀ ਨਵੀਂ ਬਿਲਡਿੰਗ ਦਾ ਨੀਂਹ ਪੱਥਰ। ਜਿਹੜਾ ਆਪਣਾ ਸਾਰਾ ਪਰਿਵਾਰ ਆ, ਉਹ ਇੱਧਰ ਅੰਦਰ ਰਿਹਾਇਸ਼ ਆ ਜੀ। ਇੱਧਰ ਅੰਦਰ ਇਸ ਵਕਤ ਆਪਣੇ ਕੋਲੇ 550 ਤੋਂ ਪਲੱਸ ਪਰਿਵਾਰ ਦੇ ਮੈਂਬਰ ਰਹਿੰਦੇ ਆ। ਜਿਵੇਂ ਸਵੇਰ ਦਾ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ 'ਚ ਸਾਰੇ ਫ੍ਰੀ ਹੁੰਦੇ ਆ, ਬਹਿ ਜਾਂਦੇ ਆ, ਪੈ ਜਾਂਦੇ ਆ, TV ਲਾ ਲੈਂਦੇ ਆ, ਫਿਲਮ ਦੇਖ ਲੈਂਦੇ ਆ, ਜਿਹਦਾ ਵੀ ਜੋ ਵੀ ਮਨ ਆ, ਕੋਈ ਰੋਕ ਟੋਕ ਨਹੀਂ, ਕੋਈ ਬੰਦਿਸ਼ ਨਹੀਂ, ਕੋਈ ਕੱਟੜਤਾ ਨਹੀਂ।
ਜਿਹਦਾ ਵੀ ਇਹ ਬਾਪੂ ਬੈਠੇ ਆ ਬਲਬੀਰ ਸਿੰਘ ਜੀ, ਇਹਨਾਂ ਨੂੰ ਅਸੀਂ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰੋਂ ਲੈ ਕੇ ਆਏ ਸੀ। ਇਹਨਾਂ ਦੇ ਪੈਰ 'ਚ ਕੀੜੇ ਪਏ ਹੋਏ ਸੀ। ਹੁਣ ਇਹ ਬਾਪੂ ਜੀ ਠੀਕ ਨੇ ਬਿਲਕੁਲ, ਪਰਮਾਤਮਾ ਦੀ ਕਿਰਪਾ। ਇਹ ਹੁਣ ਸਾਡੇ ਨਾਲ ਸੇਵਾ ਕਰਵਾਉਂਦੇ ਨੇ। ਇਵੇਂ ਹੀ ਹੋਰ ਬਹੁਤ ਪੇਸ਼ੈਂਟ ਨੇ, ਆਜੋ ਤੁਹਾਨੂੰ ਮਿਲਾਉਂਦੇ ਆ। ਇਹ ਸਾਡਾ ਪਰਿਵਾਰਕ ਮੈਂਬਰ, ਜਿਵੇਂ ਤੁਹਾਨੂੰ ਪਤਾ ਹੁਣ ਥੋੜ੍ਹਾ ਜਿਹਾ ਠੰਡ ਦਾ ਮੌਸਮ ਆ, ਬਾਹਰ ਧੁੱਪੇ ਬਹਿ ਪੈ ਜਾਂਦੇ ਆ, ਅੰਦਰ ਵੀ ਮੰਜੇ ਲੱਗੇ ਹੋਏ ਆ। ਜਿਵੇਂ ਸਵੇਰੇ ਸਾਝਰੇ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ 'ਚ ਸਾਰਾ ਪਰਿਵਾਰ ਫਰੀ ਹੁੰਦਾ, ਕਈ ਅੰਦਰ ਟੀਵੀ ਲਾ ਲੈਂਦੇ ਆ, ਫਿਲਮ ਦੇਖ ਲੈਂਦੇ ਆ, ਜਿਹਦਾ ਵੀ ਜੋ ਵੀ ਮਨ ਆ ਬਾਹਰ ਪੈ ਪੈ ਜਾਂਦੇ ਆ। ਐਵੇਂ ਹੁਣ ਇਹ ਬਾਹਰ ਬੈਠੇ ਆ, ਜਿਵੇਂ ਆਹ ਬੱਚਾ ਬੈਠਾ ਦੇਖਦੇ ਹੋ ਤੁਸੀਂ, ਇਹ ਰਵੀ ਕੁਮਾਰ ਆ, ਇੱਕ ਇਹਦਾ ਭਰਾ ਵਾ ਰਾਜ ਕੁਮਾਰ। ਇਹ ਦੋ ਭਰਾਵਾਂ ਨੂੰ ਅਸੀਂ ਹਰਿਆਣੇ ਰਤੀਏ ਤੋਂ ਲੈ ਕੇ ਆਏ ਸੀ। ਇਹ ਦੋਨੇ ਭਰਾ ਜਨਮ ਤੋਂ ਹੀ ਰੱਬ ਰੂਪੀ ਨੇ। ਇਹਨਾਂ ਦੇ ਫਾਦਰ ਸਾਹਿਬ ਸਾਂਭਦੇ ਹੁੰਦੇ ਸੀ, ਇਹਨਾਂ ਦੀ ਮਦਰ ਵੀ ਰੱਬ ਰੂਪੀ ਸੀ। ਫਾਦਰ ਸਾਹਿਬ ਦੀ ਡੈਥ ਹੋ ਗਈ, ਮਦਰ ਪਤਾ ਹੀ ਨਹੀਂ ਕਿੱਥੇ ਚਲੀ ਗਈ। ਇਹ ਬੱਚਾ ਦੀ ਆਦਤ ਸੀ ਲੋਕਾਂ ਤੋਂ ਚੀਜ਼ਾਂ ਮੰਗ ਲੈਣੀਆਂ। ਜਿਹੜਾ ਇਹਦਾ ਛੋਟਾ ਭਰਾ, ਉਹਦੀ ਆਦਤ ਸੀ ਕੰਧਾਂ 'ਚ ਸਿਰ ਮਾਰੀ ਜਾਣਾ, ਉਹਦੇ ਸਿਰ 'ਚ ਕੀੜੇ ਪੈ ਗਏ। ਇੱਕ ਲੋਕਲ ਸੰਸਥਾ ਇਹਨਾਂ ਦੇ ਘਰੇ ਰਾਸ਼ਨ ਦੇਣ ਗਈ ਸੀ। ਜਦੋਂ ਉਹਨਾਂ ਨੇ ਜਾ ਕੇ ਦੇਖਿਆ ਵੀ ਰਾਸ਼ਨ ਦੇਣ ਦਾ ਤਾਂ ਤਾਂ ਫਾਇਦਾ ਜੇ ਕੋਈ ਇਹਨਾਂ ਨੂੰ ਪਕਾ ਕੇ ਖਵਾਉਣ ਵਾਲਾ ਹੋਵੇ। ਫਿਰ ਪਰਮਾਤਮਾ ਨੇ ਕਿਰਪਾ ਕਰੀ, ਆਪਾਂ ਨੂੰ ਪਤਾ ਲੱਗਿਆ, ਲੈ ਕੇ ਆਏ। ਹੁਣ ਇਹ ਦੋਨੇ ਭਰਾ ਠੀਕ ਨੇ, ਇਹਨਾਂ ਦੀਆਂ ਉਰੇ ਐਕਸਟਰਾ ਕਲਾਸਿਸ ਵੀ ਲੱਗਦੀਆਂ ਨੇ। ਐਵੇਂ ਹੀ ਹੁਣ ਸਾਡੇ ਪਰਿਵਾਰ ਦੇ ਮੈਂਬਰ, ਜਿਵੇਂ ਗੁਰਦੁਆਰਾ ਸਾਹਿਬ ਅੱਜ ਭੋਗ ਆ, ਉੱਥੇ ਜਾਣਾ, ਉਹ ਸਾਰੇ ਤਾਂ ਤਿਆਰ ਹੋਏ ਬੈਠੇ ਆ। ਇਹਨਾਂ ਨੇ ਹੁਣ ਗੁਰੂ ਘਰ ਜਾਣਾ ਵਾ, ਗੱਡੀ ਆਊਗੀ ਲੈ ਜੂਗੀ ਸਾਡੀ। ਜਿਹੜੇ ਬਾਪੂ ਜੀ ਤੁਸੀਂ ਲੋਈ ਲਈ ਆਉਂਦੇ ਦੇਖਦੇ ਹੋ, ਪ੍ਰੇਮ ਸ਼ਰਮਾ ਜੀ ਆ, ਭਵਾਨੀਗੜ੍ਹ ਦੇ ਕੋਲੇ ਪਿੰਡ ਆ ਬਲਿਆਲ, ਉੱਥੋਂ ਲੈ ਕੇ ਆਏ ਸੀ। 27 ਸਾਲਾਂ ਤੋਂ ਇਹਨਾਂ ਨੂੰ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਲੱਤ ਨੂੰ ਸੰਗਲ ਲਾ ਕੇ ਡੰਗਰਾਂ ਦੀ ਬੈਕ ਸਾਈਡ 'ਤੇ ਬੰਨ੍ਹਿਆ ਹੋਇਆ ਸੀ। 27 ਸਾਲ ਇਹਨਾਂ ਨੇ ਸੰਗਲ ਨਾਲ ਬੰਨੇ ਰੱਖੇ ਆ। ਇਹ ਜਿਹੜਾ ਵੀਰ ਬੈਠਾ ਦੇਖਦੇ ਹੋ ਤੁਸੀਂ, ਇਹ ਪੱਪੀ ਆ, ਗੁੱਜਰਾਂ ਦਿਓ ਗੁਲਾਮ ਛਡਾਇਆ ਸੀਗਾ ਵੀਰ। ਐਵੇਂ ਹੀ ਬਾਈ ਹਰ ਇੱਕ ਦੀ ਅਲੱਗੋ ਅਲੱਗ ਦਾਸਤਾਂ ਵਾ, ਜੋ ਆਪਾਂ ਨਹੀਂ ਸੋਚ ਸਕਦੇ ਉਹ ਇਹਨਾਂ ਨੇ ਹੰਢਾਇਆ ਹੋਇਆ। ਉਹ ਵੀਰਾ ਦੇਖਦੇ ਹੋ ਲਾਲ ਜੈਕਟ ਵਾਲਾ ਵਾਪਸ ਮੁੜ ਗਿਆ। ਉਹ ਵੀਰਾ ਜੱਗਾ ਵਾ, ਕੈਨੇਡਾ ਦਾ PR ਆ, 8-9 ਸਾਲ ਕੈਨੇਡਾ ਲਾ ਕੇ ਆਇਆ ਹੋਇਆ। ਛੋਟਾ ਹੁੰਦਾ ਸੀ, ਮਦਰ ਦੀ ਡੈਥ ਹੋ ਗਈ, ਡੈਡੀ ਨੇ ਸੈਕਿੰਡ ਮੈਰਿਜ ਕਰਵਾ ਲਈ, ਹੈ ਨਾ। ਅਤੇ ਇਹਨੂੰ ਕੁੱਟਦੇ ਮਾਰਦੇ ਸੀ, ਇਹਦੀ ਦਾਦੀ ਨੇ ਹੀ ਪਾਲਿਆ ਕਰਿਆ ਸੀ। ਜਦੋਂ ਇਹ ਵੱਡਾ ਹੋਇਆ, ਜਿਹੜੀ ਕੁੜੀ ਨਾਲ ਇਹਦੀ ਮੈਰਿਜ ਹੋਈ, ਹੈ ਨਾ, ਇਹਦੀ ਦਾਦੀ ਦੀ ਜਿਹੜੀ ਇਹ ਕੁੜੀ ਨਾਲ ਇਹਦੀ ਮੈਰਿਜ ਹੋਈ, ਉਹਦੀ ਅੰਗੇਜਮੈਂਟ ਪਹਿਲਾਂ ਇਹਦੇ ਮਾਮਾ ਜੀ ਦੇ ਬੇਟੇ ਨਾਲ ਹੋਈ ਸੀ। ਇਹਦੀ ਦਾਦੀ ਨੇ ਉੱਧਰੋਂ ਤੜਾ ਕੇ ਇਹਦਾ ਕਰਕੇ ਇਹਨੂੰ ਬਾਹਰ ਭੇਜਤਾ। 5-6 ਸਾਲ ਇਕੱਠੇ ਰਹੇ ਹਸਬੈਂਡ ਵਾਈਫ, ਲੜਾਈ ਝਗੜਾ ਰਹਿਣ ਲੱਗ ਗਿਆ ਅਤੇ ਬਾਈ ਨਸ਼ੇ ਪੱਤੇ ਕਰਨ ਲੱਗ ਗਿਆ। ਪੁਲਿਸ ਨੇ ਫੜਿਆ, ਫੜ ਕੇ ਸ਼ੈਲਟਰ ਸ਼ਿਫਟ ਕਰਤਾ ਬਾਹਰ ਕੈਨੇਡਾ 'ਚ। ਉੱਥੋਂ ਇਹਦੀ ਵਾਈਫ ਨੇ ਇਹ ਤੋਂ ਡਿਵੋਰਸ ਲਿਆ, ਇਹਦੇ ਮਾਮਾ ਜੀ ਦੇ ਬੇਟੇ ਨਾਲ ਵਿਆਹ ਕਰਾ ਲਿਆ। ਫਿਰ ਇਹ ਵੀਰਾ ਪ੍ਰੋਪਰਲੀ, ਫਿਰ ਉਹਨਾਂ ਨੇ ਇਹਦੇ ਵਾਈਫ ਜਾਣੀ ਕਿ ਇੱਧਰ ਭੇਜਣ ਦੇ ਸਾਈਨ ਵਗੈਰਾ ਕਰਤੇ। ਫਿਰ ਉਹਨਾਂ ਨੇ ਇਹਦਾ ਵਾਈਟ ਪਾਸਪੋਰਟ ਬਣਾਇਆ, ਇੰਡੀਆ ਭੇਜਤਾ।
ਇੰਡੀਆ ਆ ਗਿਆ। ਇਹ ਜਗਰਾਉਂ ਸ਼ਹਿਰ 'ਚ 7-8 ਸਾਲਾਂ ਤੋਂ ਰਹਿੰਦਾ ਸੀ। ਸਾਰੇ ਸ਼ਹਿਰ 'ਚੋਂ ਮੰਗ ਕੇ ਖਾਂਦਾ ਪੀਂਦਾ, ਰਾਤ ਨੂੰ ਜਾ ਕੇ ਆਪਦੇ ਘਰ ਦੇ ਗੇਟਾਂ 'ਚ ਪੈ ਜਾਂਦਾ ਸੀ ਬਿਨਾਂ ਕੱਪੜਿਆਂ ਤੋਂ। ਘਰਦਿਆਂ ਨੇ ਕਦੇ ਗੇਟ ਖੋਲ੍ਹ ਕੇ ਹੀ ਨਹੀਂ ਅੰਦਰ ਵਾੜਿਆ। 8.5 ਸਾਲ ਇਹ ਵੀਰ ਨੇ ਇੱਦਾਂ ਦੀ ਨਰਕ ਭਰੀ ਜ਼ਿੰਦਗੀ ਬਤੀਤ ਕਰੀ। ਜਿਹੜਾ ਬੱਚਾ ਤੁਸੀਂ ਪਿਆ ਦੇਖਦੇ ਹੋ ਪੰਡਤ, ਇਹ ਔਰੇਂਜ ਜੈਕਟ ਵਾਲਾ, ਇਹ ਵੀਰ ਪੰਡਤ ਆ। 2016 ਦੇ ਵਿੱਚ ਸਾਨੂੰ ਮਿਲਿਆ ਸੀ ਅਗਰ ਨਗਰ ਤੋਂ ਦੁਸਹਿਰੇ ਵਾਲੇ ਦਿਨ। 2020 ਦੇ ਵਿੱਚ ਪਤਾ ਲੱਗਿਆ ਇਹ ਬੱਚਾ ਹਰਿਦੁਆਰ ਤੋਂ ਆ, ਹਰ ਕੀ ਪੌੜੀ ਦੇ ਕੋਲੇ ਘਰ ਆ, ਤਿੰਨ ਭੈਣਾਂ ਦਾ ਇਕੱਲਾ ਭਰਾ, ਡੈਡੀ ਇਹਦੇ ਡਾਕਟਰ ਆ, ਅਰਬਾਂਪਤੀ ਫੈਮਿਲੀ ਦਾ ਵਾਰਸ ਆ। ਜਦੋਂ ਇਹਦੇ ਪਰਿਵਾਰ ਨਾਲ ਟਾਈ ਅਪ ਹੋਇਆ, ਇਹਦੇ ਪਰਿਵਾਰ ਦੇ ਮੈਂਬਰ ਮੁੱਕਰ ਕੇ ਕਹਿੰਦੇ ਸਾਡੇ ਤਾਂ ਪਰਿਵਾਰ ਦਾ ਮੈਂਬਰ ਹੀ ਹੈ ਨਹੀਂ ਇਹ। ਫਿਰ ਇਹਨਾਂ ਦੇ ਘਰੇ ਵਲੰਟੀਅਰ ਭੇਜੇ, ਫਿਰ ਉਹ ਮੰਨੇ, ਫਿਰ ਉਹਨਾਂ ਦੀਆਂ 14-15 ਦਿਨ ਮਿੰਨਤਾਂ ਕਰੀਆਂ ਤਾਂ ਉਹ ਜਾ ਕੇ ਆਏ, ਆ ਕੇ ਮਿਲੇ। ਮਿਲ ਕੇ ਇਹਦੀ ਮਾਂ ਕਹਿੰਦੀ ਤੁਸੀਂ ਰੱਖੋ, ਤੁਹਾਡੇ ਨਾਲ ਪਿਆਰ ਜ਼ਿਆਦਾ ਪੈ ਗਿਆ, ਅਸੀਂ ਲੈ ਕੇ ਨਹੀਂ ਜਾਣਾ। ਫਿਰ ਸਾਨੂੰ ਪਤਾ ਲੱਗਿਆ ਵੀ ਜਿਹੜੇ 2016 ਦੇ ਵਿੱਚ ਅਗਰ ਨਗਰ ਚੰਡੋਲਾਂ ਵਾਲੇ ਆਏ ਸੀ ਉਹ ਹਰਿਦੁਆਰ ਦੇ ਸੀ, ਉਹਨਾਂ ਦੇ ਨਾਲ ਇਹਦੇ ਮਾਂ ਬਾਪ ਨੇ ਇਹਨੂੰ ਭੇਜਿਆ ਸੀ ਬਾਈ। ਇੱਦਾਂ ਦੀ ਵੀ ਦੁਨੀਆ। ਇਹਦਾ ਨਾਮ ਅਭੇ ਮਿਸ਼ਰਾ ਵਾ।
तो ये थे यहाँ के Manukhta Di Sewa के सेवादार, जिन्होंने बहुत ही मतलब कि ऐसी दास्ताएं लोगों की बताई, जिन लोगों को यहाँ पर लेके आया गया और उसके बाद यहाँ पर उनकी देखरेख की जा रही है, उनकी सेवा की जा रही है।
ਪਰਿਵਾਰਕ ਮੈਂਬਰ ਜਿਹੜੇ ਦਿਨੇ ਫਰੀ ਹੁੰਦੇ ਆ, ਅੰਦਰ ਬਹਿਣਾ ਪੈਣਾ ਚਾਹੁੰਦੇ ਆ, ਅੰਦਰ ਮੰਜੇ ਲਾ ਦਈਦੇ ਆ, ਉਰੇ ਬਹਿ ਪੈ ਜਾਂਦੇ ਆ। ਜਿਹੜੇ ਧੁੱਪੇ ਬਹਿਣਾ ਪੈਣਾ ਚਾਹੁੰਦੇ ਆ, ਬਾਹਰ ਵੀ ਮੰਜੇ ਲੱਗੇ ਹੋਏ ਆ, ਬਾਹਰ ਬਹਿ ਪੈ ਜਾਂਦੇ। ਜਿਵੇਂ ਉਹ ਵੀਰ ਪਿਆ ਦੇਖਦੇ ਹੋ ਤੁਸੀਂ ਬਲਜਿੰਦਰ, ਨੌਜਵਾਨ ਵੀਰ, ਉਹਨੂੰ ਕਾਲਖ ਪਿੰਡ ਤੋਂ ਅਸੀਂ ਲੈ ਕੇ ਆਏ ਸੀਗੇ। ਤੁਹਾਨੂੰ ਪਤਾ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ, ਆਦੇ ਨਾਰੰਗਵਾਲ ਕੋਲੇ ਆ ਕਾਲਖ। ਇਹ ਵੀਰ ਵਧੀਆ ਖਿਡਾਰੀ ਸੀ ਕਬੱਡੀ ਦਾ। 2-2.5 ਕਿੱਲੇ ਜ਼ਮੀਨ ਸੀ, ਇਹਦੇ ਫਾਦਰ ਸਾਹਿਬ ਸ਼ਰਾਬ ਪੀਣ ਦੇ ਆਦੀ ਸੀ ਅਤੇ ਇਹਦੇ ਡੈਡੀ 2-2.5 ਕਿੱਲੇ ਜ਼ਮੀਨ ਸੀ ਜਿਹੜੀ ਉਹ ਵੀ ਵੇਚ ਕੇ ਸ਼ਰਾਬ ਪੀ ਕੇ। ਜਦੋਂ ਘਰ ਵੇਚਣ ਦੀ ਵਾਰੀ ਆਈ, ਇਹਦੀ ਮਦਰ ਕਹਿੰਦੀ ਵੀ ਤੁਸੀਂ ਘਰ ਤਾਂ ਨਾ ਵੇਚੋ, ਵੀ ਜ਼ਮੀਨ ਤਾਂ ਵੇਚ ਕੇ ਤੂੰ ਸ਼ਰਾਬ ਪੀ ਹੋਈ ਗਿਆ, ਵੀ ਜਵਾਕ ਦੇ ਸਿਰ 'ਤੇ ਛੱਤ ਤਾਂ ਰਹਿਣ ਦੇ। ਇਹਦੇ ਫਾਦਰ ਸਾਹਿਬ ਨੇ ਇਹਦੀ ਮਦਰ ਨੂੰ ਇਹਦੀਆਂ ਅੱਖਾਂ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਕੇ ਮਾਰਤਾ ਸੀ। ਉਸ ਤੋਂ ਬਾਅਦ 'ਚ ਵੀਰ ਨੂੰ ਬ੍ਰੇਨ ਦੇ ਦੌਰੇ ਪੈਣ ਲੱਗ ਗਏ, ਖੜ੍ਹਾ ਖੜ੍ਹਾ ਹੀ ਡਿੱਗ ਪੈਂਦਾ। ਇੱਕ ਵਧੀਆ ਨੌਜਵਾਨ ਕਬੱਡੀ ਖੇਡਦਾ ਸੀ, ਵਧੀਆ ਬਿਲਕੁਲ ਠੀਕ। ਹੁਣ ਉਹ ਵੀਰ ਇੰਨਾ ਕੁ ਜ਼ਿਆਦਾ ਜੇ ਉਹਦੀ ਅਸੀਂ ਦਵਾਈ ਘਟਾਉਂਦੇ ਹਾਂ ਤਾਂ ਉਹਨੂੰ ਦੌਰੇ ਹੋਸ਼ ਨਹੀਂ ਆਉਣ ਦਿੰਦੇ। ਅਗਰ ਉਸਨੂੰ ਅਸੀਂ ਦਵਾਈ ਵਧਾਉਂਦੇ ਹਾਂ ਤਾਂ ਫਿਰ ਮੈਡੀਸਨ ਉਹਨੂੰ ਥੋੜ੍ਹਾ ਜਿਹਾ ਸਟੇਸ਼ਨ 'ਚ ਰੱਖਦੀ ਆ। ਐਵੇਂ ਹੀ ਹਰ ਇੱਕ ਬੰਦੇ ਨਾਲ ਅਲੱਗੋ ਅਲੱਗ। ਇਹ ਵੀ ਬਾਪੂ ਜੀ ਹੁਣੀ ਪਏ ਆ, ਜਿਵੇਂ ਉਹ ਪਰੇ ਬਾਪੂ ਪਏ ਦੇਖਦੇ ਜਿਹਨਾਂ ਨੇ ਹਾਫ ਫੇਸ ਲੋਈ 'ਚ, ਹਾਫ ਫੇਸ ਬਾਹਰ ਆ। ਉਹ ਬਾਪੂ ਨੇ ਘਲਾਲ ਪਿੰਡ ਤੋਂ ਲੈ ਕੇ ਆਏ ਸੀਗੇ। ਬਾਪੂ ਚਰਨਦਾਸ ਆ, ਟੀਚਰ ਰਿਟਾਇਰਡ ਨੇ। ਉਹਨਾਂ ਦੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀ, ਡੈਥ ਹੋ ਗਈ। ਉਸ ਤੋਂ ਬਾਅਦ 'ਚ ਬਾਪੂ ਜੀ ਮੈਂਟਲੀ ਪ੍ਰੋਬਲਮ ਆ ਗਈ, ਬਹੁਤ ਮਾੜੇ ਹਾਲਾਤ ਸੀਗੇ। ਘਲਾਲ ਪਿੰਡ ਆਪਣੇ ਸਮਰਾਲੇ ਦੇ ਕੋਲੇ, ਉੱਥੋਂ ਲੈ ਕੇ ਆਏ ਸੀਗੇ। ਕੁਝ ਵੀ ਖਾਣਾ ਪੀਣਾ ਜੇ ਅਦਰਵਾਈਜ਼ ਮੰਨ ਲਓ ਵਿੱਚ ਦੀ ਬਾਪੂ ਦਾ ਦਿਨੇ ਚਾਹ ਪੀਣ ਦਾ ਮਨ ਕਰਿਆ, ਗਿੰਦਰ ਮੋਹਨ ਬਾਪੂ ਦਾ, ਤਾਂ ਉਹ ਇੱਕ ਕੱਪ ਨਹੀਂ ਲੈ ਕੇ ਆਊਗਾ, ਉਹਨੇ ਕਹਿਣਾ ਨਹੀਂ ਨਾਲ ਕਾਕੇ ਦੀ ਵੀ ਪਾ। ਕਾਰਨ ਕੀ? ਕਿਉਂਕਿ ਉਹ ਇਸ ਦੁੱਖ 'ਚੋਂ ਲੰਘੇ ਹੋਏ ਆ, ਇਹ ਇੱਕ ਦੂਜੇ ਦਾ ਦਰਦ ਮਹਿਸੂਸ ਕਰਦੇ ਆ। ਇਹ ਚੀਜ਼ ਨੂੰ ਆਪਾਂ ਨਹੀਂ ਮਹਿਸੂਸ ਕਰ ਸਕਦੇ ਬਾਈ। ਇਸ ਕਰਕੇ ਇੱਕ ਦੂਜੇ ਦੀ ਸੇਵਾ ਕਰਦੇ ਆ। ਬਹੁਤ ਬੰਦੇ ਇੱਦਾਂ ਦੇ ਨੇ ਜਿਹੜੇ ਇਹਨਾਂ 'ਚੋਂ ਠੀਕ ਹੋ ਕੇ ਅੱਜ ਸਾਡੇ ਨਾਲ ਸੇਵਾ ਕਰਾਉਂਦੇ ਆ। ਜਿੰਨੀ ਸੇਵਾ ਉਹ ਕਰਦੇ ਆ, ਉਨੀ ਆਪਾਂ ਇੱਕ ਜਾਣੇ ਦੇ ਬਰੋਬਰ ਤਿੰਨ ਬੰਦੇ ਵੀ ਸੇਵਾ ਨਹੀਂ ਕਰ ਸਕਦੇ, ਕਿਉਂਕਿ ਇਹ ਤੁਹਾਨੂੰ ਦੱਸਿਆ ਵੀ ਇੱਕ ਦੂਜੇ ਦੀ ਫੀਲਿੰਗ ਸਮਝਦੇ ਆ, ਆਪਾਂ ਨਹੀਂ ਸਮਝ ਸਕਦੇ ਵੀਰੇ। ਆਪਾਂ ਜਿਹੜੀ ਕੰਡੀਸ਼ਨ 'ਚੋਂ ਲੰਘੇ ਹੀ ਨਹੀਂ, ਆਪਾਂ ਕਿਵੇਂ ਸਮਝ ਲਾਂਗੇ? ਇਹ ਸਾਰੇ ਉਸ ਕੰਡੀਸ਼ਨ 'ਚੋਂ ਲੰਘੇ ਹੋਏ ਨੇ। ਆਜੋ ਬਾਕੀ ਤੁਹਾਨੂੰ ਉੱਧਰ ਵੀ ਮਿਲਾਉਂਦੇ ਆ। ਮੈਡੀਕਲ ਸਟੋਰ ਕਹਿ ਸਕਦੇ ਹਾਂ ਜੀ, ਜਿਹੜੇ ਸਾਡੇ ਪਰਿਵਾਰਕ ਮੈਂਬਰਾਂ ਦੀ ਮੈਡੀਸਨ ਚੱਲਦੀ ਆ, ਤਕਰੀਬਨ ਤਕਰੀਬਨ ਸਭ ਦੀ ਹੋਈ ਚੱਲਦੀ ਆ। ਉਰੇ ਇਕੱਲੇ ਇਕੱਲੇ ਦੇ ਬਾਕਸ ਲੱਗਿਆ, ਬਾਕਸ ਦੇ ਨਾਮ ਲਿਖੇ ਹੁੰਦੇ ਆ, ਇੱਥੋਂ ਕੱਢ ਕੱਢ ਦੇਈ ਜਾਣੀ ਹੁੰਦੀ ਆ। ਖਵਾ ਕੇ ਆ ਕੇ ਉਹਦੇ ਬਾਪੂ ਜੀ ਆ ਗਏ, ਉਹਨਾਂ ਨੇ ਅਟੈਂਡੈਂਸ ਲਾਉਣੀ ਹੁੰਦੀ ਆ ਵੀ ਕਿਹੜਾ ਪੇਸ਼ੈਂਟ ਖਾ ਗਿਆ, ਉਹਦੀ ਯੈਸ ਕਰ ਦੇਣੀ ਆ, ਜਿਹਨੂੰ ਨਹੀਂ ਮਿਲੀ, ਕਿਉਂਕਿ ਨਹੀਂ ਐਡੇ ਵੱਡੇ ਪਰਿਵਾਰ 'ਚ 550 ਪਰਿਵਾਰ ਦਾ ਮੈਂਬਰ ਆ, ਤਕਰੀਬਨ ਤਕਰੀਬਨ ਸਭ ਦੀ ਉਹ ਚੱਲਦੀ ਆ ਦਵਾਈ, ਨਹੀਂ ਤਾਂ ਪਤਾ ਹੀ ਨਾ ਲੱਗਿਆ ਵੀ ਕਿਹੜੇ ਖਾ ਲਈ, ਕਿਹੜਾ ਰਹਿ ਗਿਆ। ਐਵੇਂ ਹੀ ਇਹਨਾਂ ਦੇ ਮਗਰ ਤੁਸੀਂ ਬਾਪੂ ਆਉਂਦੇ ਦੇਖਦੇ ਹੋ, ਬਾਪੂ ਭਗਤ ਸਿੰਘ ਜੀ ਦਾਖੇ ਪਿੰਡ ਤੋਂ ਗੁਲਾਮ ਛਡਾ ਕੇ ਲੈ ਕੇ ਆਏ ਸੀ ਇਹ ਬਾਪੂ ਜੀ ਨੂੰ। ਬਾਪੂ ਪਹਿਲਾਂ ਹੇਰਾਂ ਪਿੰਡ ਗੁਲਾਮ ਰਹੇ 28-30 ਸਾਲ। ਉਹ ਬੰਦੇ ਨੇ ਡੰਗਰ ਬੱਛਾ ਵੇਚਤਾ, ਬਾਹਰਲਾ ਲਾਤਾ ਆਪਦਾ, ਉਹਨੇ ਲਾਸਟ ਟਾਈਮ ਆਪਣੇ ਸਾਡੂ ਨੂੰ ਦੇਤਾ ਵੀ ਲੈ ਭਾਈ ਮੈਂ ਜਿੰਨਾ ਕੰਮ ਕਰਾਉਣਾ ਸੀ ਕਰਾ ਲਿਆ, ਹੁਣ ਤੂੰ ਕਰਾ ਲਾ। ਫਿਰ ਬਾਪੂ 24-25 ਸਾਲ ਦਾਖੇ ਪਿੰਡ ਗੁਲਾਮ ਰਹੇ। ਬਾਪੂ ਜੀ ਦੀ ਸਾਰੀ ਜ਼ਿੰਦਗੀ ਉਹ ਗੁਲਾਮੀ 'ਚ ਲੰਘ ਗਈ। ਹੁਣ ਇਹ ਠੀਕ ਨੇ। ਬਾਪੂ ਦਾ ਨਾਮ ਆ ਭਗਤ ਸਿੰਘ। ਸੈੱਟ ਨੇ ਇੱਥੇ ਸਾਡੇ ਨਾਲ ਵੀ ਸੇਵਾ ਕਰਾਉਂਦੇ ਆ ਹੋਰ ਵੀ। ਆਜੋ ਤੁਹਾਨੂੰ ਉੱਧਰ ਹੌਸਪੀਟਲ 'ਚ ਲੈ ਕੇ ਚੱਲੀਏ ਵੀਰੇ।
तो अभी हम आगे हॉस्पिटल की तरफ चल रहे हैं। यहाँ की दास्तां सुनकर कहीं ना कहीं एक अलग ही दर्द देखने को मिलता है। और अगर इंसानियत देखनी है तो यहाँ देखने को मिलेगी। अगर आप में से कोई इंसानियत देखना चाहता है तो यहाँ पे देखिए।
ਇਹ ਆਪਣੇ ਜਿਵੇਂ ਤਕਰੀਬਨ ਜਿਹੜੇ ਪੇਸ਼ੈਂਟਾਂ ਦੇ ਡਰੈਸਿੰਗ ਵਗੈਰਾ ਹੁੰਦੀ ਆ, ਉਹ ਇੱਥੇ ਡੇਲੀ ਕਈਆਂ ਦੇ ਵਨ ਟਾਈਮ ਹੁੰਦੀ ਆ ਦਿਹਾੜੀ 'ਚ, ਕਈਆਂ ਦੇ ਟੂ ਟਾਈਮ ਹੁੰਦੀ ਆ, ਮੋਰਨਿੰਗ ਅਤੇ ਈਵਨਿੰਗ ਹੁੰਦੀ ਆ। ਆਇਓ ਤੁਹਾਨੂੰ ਅੰਦਰ ਹੌਸਪੀਟਲ 'ਚ ਵੀ ਮਿਲਾਉਂਦੇ ਆ। ਇਹ ਸਾਡਾ ਹੌਸਪੀਟਲ ਆ ਜੀ, ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਕ੍ਰਿਟੀਕਲ ਹੁੰਦੇ ਆ, ਉਹਨਾਂ ਦਾ ਇੱਥੇ ਟਰੀਟਮੈਂਟ ਚੱਲਦਾ। ਸੌਰੀ, ਮਾਫੀ ਚਾਹੁੰਦਾ, ਇੱਥੇ ਅੰਦਰ ਵੀਡੀਓ ਨਹੀਂ ਬਣ ਪੈਣੀ, ਕਿਉਂਕਿ ਅਲਾਓ ਨਹੀਂ ਕਰਦੇ ਡਾਕਟਰ ਸਾਹਿਬ ਵੀਡੀਓ ਨੂੰ, ਇਹਦੇ ਲਈ ਅਸੀਂ ਸੌਰੀ ਚਾਹੁੰਦੇ ਹਾਂ। ਬਾਕੀ ਤੁਹਾਨੂੰ ਵੈਸੇ ਅਸੀਂ ਜ਼ਰੂਰ ਰਾਊਂਡ ਕਰਵਾਉਂਦੇ ਹਾਂ, ਠੀਕ ਹੈ ਜੀ। ਸਾਹਮਣੇ ਆਪਣਾ ਤੁਸੀਂ ਦੇਖਦੇ ਹੋ ਵੀਰੇ, ਇਹ ਆਪਣਾ ਗੁਰਦੁਆਰਾ, ਮੰਦਿਰ, ਮਸਜਿਦ, ਗਿਰਜਾ ਸਾਰਾ ਕੁਛ ਹੀ ਆ। ਜਿਹੜੇ ਵੀ ਧਰਮ ਨੂੰ ਬਿਲੋਂਗ ਕਰਦਾ, ਸਾਰੇ ਰੀਤੀ ਮਰਿਆਦਾ ਤਹਿਤ ਇੱਥੇ ਪਾਠ ਪੂਜਾ ਕਰਦੇ ਆ, ਕੋਈ ਰੋਕ ਟੋਕ ਨਹੀਂ, ਕੋਈ ਬੰਦਿਸ਼ ਨਹੀਂ। ਇੱਧਰ ਆਪਣੇ ਮਾਤਾਵਾਂ ਭੈਣਾਂ ਜਿਹੜੀਆਂ ਠੀਕ ਨੇ, ਸਾਡੇ ਨਾਲ ਸੇਵਾ ਕਰਾਉਂਦੀਆਂ, ਜਿਵੇਂ ਸਬਜ਼ੀ ਭਾਜੀ ਕਟਾਉਣੀ, ਫਰੂਟ ਵਗੈਰਾ ਕਟਵਾਉਣੇ, ਨਾਲ ਸੇਵਾਵਾਂ ਕਰਵਾਉਂਦੀਆਂ। ਆ ਜਾਓ, ਤੁਹਾਨੂੰ ਇਹ ਜਿਹੜੀ ਸੁਪਨਿਆਂ ਦੇ ਘਰ ਦੀ ਨਵੀਂ ਬਣ ਰਹੀ ਬਿਲਡਿੰਗ ਤੁਸੀਂ ਦੇਖਦੇ ਹੋ, ਇਹਦਾ ਸਿਰਫ ਅਸੀਂ ਅੱਜ ਤੱਕ ਹਜੇ ਇਕੱਲਾ ਫੀਮੇਲ ਵਾਰਡ ਹੀ ਸ਼ਿਫਟ ਕੀਤਾ ਵਾ। ਤੁਹਾਨੂੰ ਸਾਡੇ ਪਰਿਵਾਰ ਨਾਲ ਮਿਲਾਉਂਦੇ ਹਾਂ, ਫੀਮੇਲ ਪਰਿਵਾਰਕ ਨਵੇਂ ਵਾਰਡ ਦੇ ਵਿੱਚ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਸਾਡੇ ਫੀਮੇਲ ਵਾਰਡ ਸੀਗਾ ਜਿਹੜਾ ਉਹ ਬਿਲਕੁਲ ਫੁੱਲ ਸੀ ਅਤੇ ਨਾਲੇ ਸਾਨੂੰ ਲੋੜ ਸੀ ਕਿ ਅਸੀਂ ਉੱਧਰੋਂ ਫਟਾਫਟ ਤਿਆਰ ਕਰਕੇ, ਛੇਤੀ ਤਿਆਰ ਕਰਕੇ ਉੱਤੇ ਮਾਤਾਵਾਂ ਭੈਣਾਂ ਨੂੰ ਸ਼ਿਫਟ ਕਰਿਆ।
ਠੀਕ ਹੈ।
ਉਹਦੇ ਦੋ ਬੈਨੀਫਿਟ ਹੋ ਜਾਣੇ, ਇੱਕ ਤਾਂ ਸਾਡੀਆਂ ਮਾਤਾਵਾਂ ਭੈਣਾਂ ਥੋੜ੍ਹੀਆਂ ਰਿਲੈਕਸ ਹੋ ਗਈਆਂ, ਜਗ੍ਹਾ ਖੁੱਲ੍ਹ ਗਈ। ਨੰਬਰ 2 'ਤੇ ਸਾਨੂੰ ਜੇ ਕੋਈ ਵੀ ਇਸ ਵਾਰਡ ਦੇ ਵਿੱਚ ਦਿੱਕਤ ਆਊਗੀ, ਕੁਛ ਚੇਂਜਿਸ ਕਰਨੇ ਪਏ, ਅਸੀਂ ਆਉਣ ਵਾਲੇ ਵਾਰਡ ਦੇ ਵਿੱਚ ਉਹ ਚੇਂਜਿਸ ਕਰ ਲਾਂਗੇ। ਆਜੋ ਤੁਹਾਨੂੰ ਲੈ ਕੇ ਚੱਲੀਏ ਵਾਰਡ 'ਚ। ਆਜੋ ਬਈ, ਇੱਧਰ ਫੀਮੇਲ ਵਾਰਡ ਸੀਗੀ ਸਾਡੇ ਪਹਿਲਾਂ ਫੀਮੇਲ ਵਾਰਡ ਇਹ ਸੀਗਾ। ਇੱਥੇ ਸਾਡੀਆਂ ਮਾਤਾਵਾਂ ਭੈਣਾਂ ਦੀ ਰਿਹਾਇਸ਼ ਸੀਗੀ, ਕਿਉਂਕਿ ਬਹੁਤ ਛੋਟਾ ਸੀ, ਮਾਤਾਵਾਂ ਭੈਣਾਂ ਬਹੁਤ ਜ਼ਿਆਦਾ ਸੀ। ਹੁਣ ਆਜੋ ਤੁਹਾਨੂੰ ਨਵੇਂ ਫੀਮੇਲ ਵਾਰਡ 'ਚ ਲੈ ਕੇ ਚੱਲਦੇ ਹਾਂ। ਸੁਪਨਿਆਂ ਦੇ ਘਰ ਦੀ ਜਿਹੜੀ ਨਵੀਂ ਬਿਲਡਿੰਗ ਆ, ਉਹਦਾ ਸਿਰਫ ਫਸਟ ਵਾਰਡ ਅਜੇ ਪਹਿਲਾ ਜਿਹੜਾ ਫਲੋਰ ਚਲਾਇਆ ਗਿਆ ਜਾਂ ਵਾਰਡ, ਉਹ ਮਾਤਾਵਾਂ ਭੈਣਾਂ ਦਾ। ਇਹ ਭੈਣ ਬੈਠੇ ਆ, ਨਵਨੀਤ ਕੌਰ ਭੈਣ, ਮੋਹਾਲੀ ਤੋਂ ਲੈ ਕੇ ਆਏ ਸੀ ਅਸੀਂ ਇਹਨਾਂ ਨੂੰ। ਇਹ ਭੈਣ ਹੁਣ ਸਾਡੇ ਫੀਮੇਲ ਵਾਰਡ ਦੇ ਵੀ ਨਾਲ ਦੀ ਨਾਲ ਸੇਵਾ ਕਰਾਉਂਦੇ ਆ, ਹੋਸਪਿਟਲ ਦੇ ਵਿੱਚ ਵੀ ਸੇਵਾ ਕਰਾਉਂਦੇ ਆ। ਇਹ ਆਪਣੇ ਸੁਪਨਿਆਂ ਦੇ ਘਰ ਦੀ ਜਿਹੜੀ ਨਵੀਂ ਬਿਲਡਿੰਗ ਬਣ ਰਹੀ ਆ, ਤੁਸੀਂ ਦੇਖਦੇ ਹੋ, ਇਹ ਹੈ ਸਾਡਾ ਫੀਮੇਲ ਵਾਰਡ। ਅਸੀਂ ਚਾਹੁੰਦੇ ਹਾਂ ਕਿਉਂਕਿ ਇੱਥੇ ਇੱਕ ਤਾਂ ਵੈਂਟੀਲੇਸ਼ਨ ਵਗੈਰਾ, ਹਵਾ ਵਗੈਰਾ ਦਾ ਵੀ ਮਾਹੌਲ ਆ, ਉੱਥੇ ਬੜਾ ਕੰਜਸਟਡ ਜਿਹਾ ਸੀਗਾ। ਬਾਕੀ ਵੀਰੇ ਜਦੋਂ ਅਸੀਂ ਉਹ ਬਣਾਇਆ ਸੀ, ਉਸ ਸਮੇਂ ਸਾਡੇ ਕੋਲ ਮਾਤਾਵਾਂ ਭੈਣਾਂ ਘੱਟ ਸੀ, ਸਾਨੂੰ ਉਹ ਵੀ ਬਹੁਤ ਵੱਡਾ ਲੱਗਦਾ ਸੀ, ਕਿਉਂਕਿ ਤੁਹਾਨੂੰ ਪਤਾ ਵਾ ਵੀ ਬਹੁਤ ਜ਼ਿਆਦਾ ਲੋੜ ਆ, ਬਹੁਤ ਜ਼ਿਆਦਾ ਮਾਤਾਵਾਂ ਭੈਣਾਂ ਸੜਕਾਂ 'ਤੇ ਫਿਰਦੀਆਂ ਨੇ। ਘਟੀਆ ਲੋਕ ਉਹਨਾਂ ਨੂੰ ਕੱਪੜੇ ਵੀ ਨਹੀਂ ਪਾਉਣ ਦਿੰਦੇ। ਇਹੋ ਜਿਹੇ ਲੋਕ ਨੇ ਕਿ ਉਹਨਾਂ ਨੂੰ ਜਿਉਣ ਤਾਂ ਕੀ ਦੇਣਾ। ਇਹ ਭੈਣਾਂ ਸਿਮਰੀ ਸਿੱਧਵਾਂ ਤੋਂ ਲੈ ਕੇ ਆਏ ਸੀ ਭੈਣ ਨੂੰ, ਦਿਮਾਗੀ ਦੌਰੇ ਪੈਂਦੇ ਸੀ, ਆਪਦੇ ਫਾਦਰ ਸਾਹਿਬ ਨੂੰ ਕੁੱਟਦੀ ਮਾਰਦੀ ਸੀ। ਹੁਣ ਇਹ ਭੈਣ ਸਾਡੇ ਨਾਲ ਸੇਵਾ ਕਰਵਾਉਂਦੀ ਆ। ਇੱਧਰ ਵੀ ਦੇਖਿਓ, ਮਾਤਾ ਨੂੰ ਲੰਘ ਲੈਣ ਦਿਓ ਵੀਰੇ। ਆਜੋ ਵੀਰੇ।
ਇਹ ਸਾਰੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਜਿਵੇਂ ਉਹ ਮਾਤਾ ਬੈਠੇ ਦੇਖਦੇ ਹੋ ਤੁਸੀਂ, ਉਹ ਮਾਤਾ ਸ਼ਿਮਲਾ ਦੇਵੀ ਆ, ਢੰਡਰੀਆਂ ਪਿੰਡ ਤੋਂ ਲੈ ਕੇ ਆਏ ਸੀ। ਉਹ ਲਿਖਿਆ ਦੇਖੋ ਸ਼ਿਮਲਾ ਦੇਵੀ। ਇਹ ਮਾਤਾ ਸੋਹਣੀ ਸੇਠ ਦੀ ਨੂੰਹ ਸੀ। 100 ਪਿੰਡਾਂ ਦੀ ਹਾੜੀ ਸਾਉਣੀ ਕਣਕ ਝੋਨਾ ਖਰੀਦਦੇ ਹੁੰਦੇ ਸੀ। ਜਦੋਂ ਇਹ ਬੇਬੇ ਦਾ, ਉਸ ਸਮਿਆਂ ਦੀ ਬੇਬੇ +2 ਪਾਸ ਆ, ਜਦੋਂ ਇਹ ਬੇਬੇ ਦਾ ਵਿਆਹ ਹੋਇਆ ਸੀ, ਸੋਨੇ ਦੀ ਗੜਵੀ 'ਚ ਪਾਣੀ ਵਾਰਨਾ ਹੋਇਆ ਸੀ, ਹੈ ਨਾ। ਅਤੇ ਇਹ ਮਾਤਾ ਹੀ ਆਪਣਾ ਸਾਰਾ ਕਾਰੋਬਾਰ, ਕੱਪੜੇ ਦਾ ਵਪਾਰ ਸੀ ਬਹੁਤ ਵੱਡਾ ਇਹਨਾਂ ਦਾ, ਆੜ੍ਹਤ ਦਾ ਕੰਮ ਸੀ, 100 ਪਿੰਡਾਂ ਦੀ ਆੜ੍ਹਤ ਸੀ ਇਹਨਾਂ ਕੋਲੇ। ਅਤੇ ਨੰਬਰ 2 'ਤੇ 3 ਡਿਪੂ ਸੀਗੇ ਇਹਨਾਂ ਦੇ। ਜਦੋਂ ਅਸੀਂ ਬੇਬੇ ਨੂੰ ਲੈ ਕੇ ਆਏ, ਬੇਬੇ 12 ਸਾਲਾਂ ਤੋਂ ਮੰਜੇ 'ਤੇ ਬੈਠੀ ਸੀ, ਇੰਨੇ ਇੰਨੇ ਪਾਵੇ ਟੋਇਲਟ 'ਚ ਖੁੱਭੇ ਹੋਏ ਸੀ। ਕਿਰਪਾ ਕਰੀ ਲੈ ਕੇ ਆਏ। ਹਜੇ ਵੀ ਇਹ ਮਾਤਾ ਕਰੋੜਾਂ ਦੀ ਮਾਲਕਣ ਆ, ਜ਼ਮੀਨ ਆ, ਦੁਕਾਨਾਂ, ਹਵੇਲੀ, ਉਹ ਤਾਂ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਨੇ ਸਾਂਭ ਲਏ, ਪਰ ਬੇਬੇ ਨਹੀਂ ਬਾਈ ਕਿਸੇ ਨੇ ਸਾਂਭੀ। ਬੇਬੇ ਵਿਚਾਰੀ ਉਹੀ ਨਰਕ ਭਰਿਆ ਜੀਵਨ ਬਤੀਤ ਕਰਦੀ ਸੀ। ਲੋਕਾਂ ਨੇ ਸੋਨਾ, ਗਹਿਣਾ, ਚਾਂਦੀ ਜਾਂ ਕੈਸ਼ ਤਾਂ ਕੀ ਛੱਡਣਾ। ਲੋਕ ਦੱਸਦੇ ਆ ਵੀ ਜਦੋਂ ਮਾਤਾ ਜੀ ਦੇ ਸਹੁਰਾ ਸਾਹਿਬ ਦੀ ਡੈਥ ਹੋਈ ਆ, ਉਸ ਸਮੇਂ ਇਹਨਾਂ ਦੇ ਘਰੇ 2.5 ਕਰੋੜ ਤੋਂ ਪਲੱਸ ਕੈਸ਼ ਸੀ। ਨਾ ਲੋਕਾਂ ਨੇ ਕੈਸ਼ ਛੱਡਿਆ, ਨਾ ਸੋਨਾ ਛੱਡਿਆ, ਨਾ ਪ੍ਰਾਪਰਟੀ ਦੇ ਕਾਗਜ਼ ਪੱਤਰ। ਲੋਕ ਤਾਂ ਹਵੇਲੀ ਦੇ ਦਰਵਾਜ਼ੇ ਬਾਰੀਆਂ ਵੀ ਲਾਹ ਕੇ ਲੈ ਗਏ ਵੀਰੇ ਇਹਨਾਂ ਦੇ। ਇੱਦਾਂ ਦੇ ਘਟੀਆ ਲੋਕ ਨੇ। ਇਹ ਆਪਣੀਆਂ ਭੈਣ ਪਏ ਆ ਜਗਦੀਪ ਕੌਰ ਮਾਲੇ ਤੋਂ, MA BEd BTech TET pass ਕਰਿਆ, PhD ਹੈ ਇਹ ਭੈਣ। ਅਤੇ ਮੰਮੀ ਡੈਡੀ ਹੈੱਡ ਮਾਸਟਰ retired ਸੀ। ਇਹ ਭੈਣ ਹੁਣ ਸਾਡੇ ਨਾਲ ਸੇਵਾ ਕਰਾਉਂਦੀ ਆ। 2021 ਦੇ ਵਿੱਚ 2 ਅਕਤੂਬਰ ਨੂੰ ਅਸੀਂ ਭੈਣ ਨੂੰ ਲੈ ਕੇ ਆਏ ਸੀਗੇ। ਉਹ ਸਾਹਮਣੇ ਮਾਤਾ ਦੇਖਦੇ ਹੋ, ਮਾਤਾ ਬਲਵਿੰਦਰ ਕੌਰ ਬੇਨੜੇ ਵਾਲੀ, ਜਿਹੜੀ ਬੇਬੇ ਕਹਿੰਦੀ ਸੀ ਮੈਨੂੰ ਮੇਰਾ ਪੁੱਤ ਕੁੱਟਦਾ ਮਾਰਦਾ ਵਾ, ਉਹ ਮਾਤਾ ਜੀ ਨੇ। ਇਹ ਤੇ ਜਿਹੜੇ ਵੈਸੇ ਜਿਹੜੇ ਸਾਡੇ ਛੋਟੇ ਜਵਾਕ ਨੇ ਸਕੂਲ ਵੀ ਗਏ ਹੋਏ ਆ, ਜਿਹੜੇ ਪੜ੍ਹਦੇ ਆ, ਕਿਉਂਕਿ ਜੋ ਸਾਡੀ ਸੰਸਥਾ ਦਾ ਆਉਣ ਵਾਲਾ ਭਵਿੱਖ ਆ, ਅਸੀਂ ਉਹਨਾਂ ਨੂੰ ਇਹ ਕਹਿੰਦੇ ਹੁੰਦੇ ਹਾਂ। ਇਵੇਂ ਤੁਸੀਂ ਸਾਹਮਣੇ ਭੈਣ ਦੀਆਂ ਫੋਟੋਆਂ ਲੱਗੀਆਂ ਦੇਖਦੇ ਹੋ, ਰੂਹੀ ਭੈਣ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਲੈ ਕੇ ਆਏ ਸੀ। ਇਹ ਭੈਣ ਨੂੰ 22-23 ਸਾਲਾਂ ਤੋਂ ਘਟੀਆ ਲੋਕ ਕੱਪੜੇ ਵੀ ਨਹੀਂ ਸੀ ਪਾਉਣ ਦਿੰਦੇ। ਰੇਲਵੇ ਲਾਈਨਾਂ ਦੇ ਉੱਤੇ ਭੈਣ ਫਿਰਦੀ ਰਹਿੰਦੀ ਸੀ। ਉਹ ਤਾਂ ਉੱਥੇ ਕਿਸਾਨੀ ਜਦੋਂ ਸੰਘਰਸ਼ ਸੀਗਾ ਉਸ ਸਮੇਂ ਉੱਥੇ ਰੇਲਵੇ ਸਟੇਸ਼ਨ ਬਲੋਕ ਕਰਿਆ ਸੀ ਕਿਸਾਨਾਂ ਨੇ। ਉੱਥੇ ਇੱਕ ਫਾਇਰ ਬ੍ਰਿਗੇਡ ਵਾਲੇ ਵੀਰ ਸੀਗੇ, ਉਹਨਾਂ ਨੂੰ ਉੱਥੇ ਆਵਾਜ਼ਾਂ ਜਿਹੀਆਂ ਆਈਆਂ ਝਾੜੀਆਂ 'ਚੋਂ, ਉਹਨਾਂ ਨੂੰ ਲੱਗਿਆ ਸ਼ਾਇਦ ਕੋਈ ਜਾਨਵਰ ਆ। ਜਦੋਂ ਉਹਨਾਂ ਨੇ ਧਿਆਨ ਮਾਰਿਆ ਕੋਈ ਭੈਣ ਨਾਲ ਗਲਤ ਕਰ ਰਿਹਾ ਸੀ, ਪਤਾ ਲੱਗਿਆ ਭੈਣ ਨੂੰ ਲੈ ਕੇ ਆਏ ਹੋਣੇ। ਭੈਣ ਸਾਡੇ ਕੋਲ ਇੱਥੇ ਰਹਿੰਦੀ ਆ। ਵੈਸੇ ਭੈਣ ਉੜੀਆ ਭਾਸ਼ਾ ਬੋਲਦੀ ਆ, ਰੱਬ ਦਾ ਨਾਮ ਰੂਹੀ ਰੂਹੀ ਦੱਸਦੀ ਆ।